ਤੁਸੀਂ ਕੰਮ ਕਰਕੇ ਅਮੀਰ ਨਹੀਂ ਹੁੰਦੇ, ਤੁਹਾਨੂੰ ਉਹ ਕੰਮ ਕਰਨੇ ਪੈਣੇ ਆ ਜੋ ਇਸ ਟਾਈਮ ਲੋਕੀ ਨਹੀਂ ਕਰ ਰਹੇ, ਜਿਨ੍ਹਾਂ ਤੋਂ ਲੋਕੀ ਡਰਦੇ ਨੇ, ਤੇ ਜਿਹੜੇ ਕੰਮ ਦੇ ਵਿੱਚ ਇਹ ਆ ਜਾਂਦਾ ਕਿ ਇਹ ਕੰਮ ਨਹੀਂ ਕਰਨਾ ਤੂੰ, ਉਹ ਕੰਮ ਕਰਨੇ ਪੈਣੇ ਨੇ, ਫੇਰ ਹੀ ਤੁਸੀਂ ਅਮੀਰ ਹੋ ਸਕਦੇ ਹੋ, ਰਿਚ ਹੋ ਸਕਦੇ ਹੋ। ਜਿੰਨਾ ਟਾਈਮ ਤੁਸੀਂ ਜੌਬ ਕਰਦੇ ਹੋ, ਓਨਾ ਟਾਈਮ ਤੁਹਾਡੀ ਜ਼ਿੰਦਗੀ ਤੇ ਮੇਰੀ ਜ਼ਿੰਦਗੀ ਤੇ ਹੋਰਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਉਹ ਕੰਮ ਕਰੋ ਜਿਹੜੇ ਤੁਹਾਨੂੰ ਰੋਕਿਆ ਜਾਂਦਾ ਜਿਹੜਿਆਂ ਤੋਂ, ਕਿਉਂਕਿ ਕਿਸਾ ਇੱਕ ਕਲਾਸ ਦੇ ਵਿੱਚ ਪਿੱਛੇ ਬੈਠਿਆ ਬੱਚਾ, ਇੱਕ ਅੱਗੇ ਬੈਠਿਆ ਟੌਪਰ, ਕਦੋਂ ਪਿੱਛੇ ਵਾਲਾ ਅੱਗੇ ਆ ਜੇ, ਅੱਗੇ ਵਾਲਾ ਪਿੱਛੇ ਚੱਲ ਜੇ, ਇਹ ਸਿਰਫ ਉਦੋਂ ਹੀ ਹੁੰਦਾ ਜਦੋਂ ਆਪਾਂ ਇਸ ਦੁਨੀਆ ਤੋਂ, ਇਸ ਜੋ ਸਿਸਟਮ ਤੋਂ ਉੱਪਰ ਉੱਠ ਕੇ ਸੋਚਦੇ ਹਾਂ ਕਿ ਜੋ ਟੌਪਰ ਹੈ ਉਹ ਸਿਰਫ ਇੱਕ ਟੌਪਰ ਹੈ, ਜੋ ਪਿੱਛੇ ਬੈਠਾ ਉਹ ਦੁਨੀਆ ਨੂੰ ਹਿਲਾਉਣ ਦਾ ਦਮ ਰੱਖਦਾ।